ਤਾਲਾ ਦੇ ਚੱਕਰੀ ਬਾਜ਼ਾਰ ਚ ਲੱਗੇ ਖਾਲਸਤਾਨ ਜਿੰਦਾਬਾਦ ਦੇ ਪੋਸਟਰ Hindu ਸੰਗਠਨਾਵਾਂ ਵੱਲੋਂ ਅਰੋਸ ਪੁਲਿਸ ਨੇ ਉਤਾਰੇ ਪੋਸਟਰ ਕਰ ਰਹੀ ਹੈ ਜਾਂਚ ਕੱਲ ਬਾਜ਼ਾਰ ਕਰਵਾਏ ਜਾਣ ਕੇ ਬੰਦ ਸੀਸੀਟੀਵੀ ਆਈ ਸਾਹਮਣੇ ਇਸ ਮੁਕੇ Hindu ਲੋਕਾਂ ਦਾ ਕਹਿਣਾ ਸੀ ਕਿ ਸਿੱਖ ਨੌਜਵਾਨਾਂ ਵੱਲੋਂ ਜੋ ਇਹ ਹੋਸਟਲ ਲਗਾਏ ਗਏ ਇੰਨਾ ਹੋਸਟਲਾਂ ਦੇ ਲੱਗਣ ਨਾਲ ਸ਼ਾਂਤਮਈ ਮਾਹੌਲ ਖਰਾਬ ਕਰਨ ਦੀ ਇਹ ਚਾਜ ਚ ਸੱਚ ਹੈ ਲੋਕਾਂ ਆ ਕਿ ਦੋਵੇਂ ਨੌਜਵਾਨ ਜੋ ਸੀਸੀਟੀਵੀ ਵਿੱਚ ਕੈਦ ਹੋਏ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਕਾਬੂ ਕਰਕੇ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਦੱਸਦੇ ਕਿ ਪਟਾਲਾ ਤੇ ਬਹੁ ਗਿਣਤੀ ਤੰਗ ਚੱਕਰੀਬ ਚਾਰ ਵਿੱਚ ਦਿਨ ਦਿਹਾੜੇ ਖਾਲਸਾ ਚਤਾਪਾਤ ਦੇ ਪੋਸਟਰ ਲੱਗੇ ਦਿਖਾਈ ਦਿੱਤੇ ਹਨ ਪੁਲਿਸ ਨੇ ਹੁਣ ਇਹ ਪੋਸਟਰਾਂ ਨੂੰ ਉਤਰਵਾ ਦਿੱਤਾ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਦੂਜਕਤ ਇਹ ਜਿਸ ਪੋਸਟਰ ਲੈ ਕੇ ਰੋਸ ਪਾਇਆ ਜਾ ਰਿਹਾ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕੱਲ ਬਾਜ਼ਾਰ ਕਰਵਾਈ ਜਾਣਗੇ ਬੰਦ ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ ਖਾਲਸਾਣ ਦੇ ਟੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਤਕਰੀਬਨ 40 ਜਿਸ ਦੇ ਵਿੱਚ ਸਹਿਮ ਦਾ ਮਹੌਲ ਆ ਕਿ ਇਹ ਜਿਹੜੀ ਕੋਈ ਘਟਨਾ ਆਈ ਹੈ ਨਹੀਂ ਹੋਣੀ ਚਾਹੀਦੀ ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਕਿ ਜੋ ਗਲਤ ਕੰਮ ਹੋਇਆ ਇਹ ਨਹੀਂ ਹੋਣਾ ਜੀ ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਸਾਣ ਜਿੰਦਾਬਾਦ ਦੇ ਪੋਸਟ ਲੱਗੇ ਆ ਤੇ ਇੱਕ ਥਾਂ ਤਾਂ ਨਹੀਂ ਸ਼ਾਇਦ ਮਾਦਾ ਕਾਲੀ ਮੰਦਰ ਦੇ ਕੋਲ ਤੇ ਨਹਿਰੂਗੜ ਦੇ ਆਪਣੇ ਚਗਰੀ ਬਿਜਾਰ ਦੇ ਵਿੱਚ ਕਿਲਾ ਮੱਡੀ ਦੇ ਮੋੜ ਤੋਂ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਸਾਾਂ ਦੇ ਕੋਸ਼ਤ ਜਿਹੜੇ ਲਾਇਆ ਗਿਆ ਜਿਹਦਣਾ ਪੰਜਾਬ ਦੇ ਹਿੰਦੂਆਂ ਦਾ ਖਾਸ ਕਰਕੇ ਬਟਾਰਾ ਦੇ ਹਿੰਦੂਆਂ ਦਾ ਜਿਹੜਾ ਮਨਵਲ ਡਿੱਗਾ ਤੇ ਦੂਜੇ ਬੰਨੇ ਬਟਾਰਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਰੋਤੀਆਂ ਦੇ ਘਟਾਵਵਾਦ ਜਿਹਦਾ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ ਪੰਜਾਬ ਦੇ ਹਿੰਦੂ ਡਰ ਰਿਆ ਪਿਆ ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹਦਾ ਕਿਸੇ ਹੱਲ ਕੋਈ ਧਿਆਨ ਨਹੀਂ ਆ ਇਹ ਆਪਣੇ ਇਹ ਦੋ ਮੁੰਦੇ ਸਿੱਖ ਨੌਜਵਾਨਾ ਜਿਹੜੇ ਜਿਨ੍ਹਾਂ ਨੇ ਕੋਸ਼ਤ ਲਾਇਆ ਤੇ ਇਹਨਾਂ ਦੇ ਪਰਚਾ ਦਾ ਜਿਹੜਾ ਦੇਸ਼ਦਾਰ ਮੁਕਤਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਲਾਫ ਹੋਰ ਕੀ ਚਾਹੁੰਦਾ ਆਪਾਂ ਬਿਲਕੁਲ ਕਰਾ ਰਹੇ ਆ ਜੀ ਅੱਜ ਜਿੰਨਾ ਕੋ ਹੋਇਆ ਹੋਇਆ ਕੱਲ ਬਾਕੀ ਕਰ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ ਚ ਲੱਗੇ ਨੇ ਖਾਲਸਤਾਨ ਜਿੰਦਾਬਾਦ ਦੇ ਪੰਜਾਬੀ ਜੀ ਲਿਖਿਆ ਉੱਤੇ ਅੱਛਾ ਜੀ ਹਾਂ ਕੀ ਕੀਤਾ ਗਿਆ ਉਹਦੇ ਚ ਅਸੀਂ ਸਰਚ ਕਰ ਰਹੇ ਆ ਸੀਸੀਟੀਵੀ ਕੈਮਰੇਆਂ ਦੀ ਸਰਚ ਕਰ ਰਹੇ ਆ ਆਪਾਂ ਦੋ ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ ਕਾਲੀ ਅਗਟਵਾ ਤੇ ਅਸੀਂ ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟ੍ਰੇਸ ਕਰਨ ਵਾਸਤੇ ਕੋਈ ਐਸੋਸੀਏਟੀ ਉਹ ਨਹੀਂ ਕਰ ਰਹੇ ਜੀ ਕਰ ਰਹੇ ਆ ਹਾਂ ਜੀ ਜਿਹੜੇ ਖਾਲਸਾ ਦੇ ਪੋਸਟ ਲੱਗੇ ਉਹਨਾਂ ਦਾ ਕੀ ਕੀਤਾ ਉਹ اسی ਲਾਲੇ ਕਬਜ਼ੇ 'ਚ ਲਾ ਲਿਆ ਕਬਜ਼ੇ ਲਾ ਲਿਆ